ਤੁਸੀਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਪੁਲਿਸ ਦਾ ਜਿਹੜਾ ਐਕਸ਼ਨ
ਵੱਡੀ ਗਿਣਤੀ ਦੇ ਅਧਿਕਾਰੀ ਨਜ਼ਰ ਆ ਰਹੇ ਨੇ ਔਰ ਇਹ ਬੁਲਡੋਜ਼ਰ ਜਿਹੜਾ ਹੈਗਾ ਚੱਲ ਰਿਹਾ, ਜਿਹੜੀਆਂ
पंखा लगा हुआ है, पंखा वो दफ्तर बना हुआ था किसानों ने, जिसमें बैठकर वो पूरी रणनीति तैयार करते थे।
By the Punjab Police.
देखो, जो ये कार्रवाई हुई है, अंडर the law जो है वो ये कार्रवाई की गई है। ये धरना जो था यहाँ पे, वो अनलॉफुल था। प्रॉपर प्रोसीजर, अनाउंसमेंट्स करके, प्रॉपर प्रोसीजर फॉलो करके हमने जो किसान भाई हैं उनको रिक्वेस्ट की है कि आप जो है इसको ख़त्म करें, ये अनलॉफुल है। तो उन्होंने हमारी बात मान भी ली और उन्होंने अपने आप जो है वो वहाँ से अपने आप को रिमूव कर लिया। और जहाँ कई ट्रॉलीज भी खड़ी हैं, कई जहाँ पर उन्होंने इलीगल जो है कंस्ट्रक्शन की है, जो कोई इन्होंने बना रखे हैं यहाँ पर शेड वगैरह, तो उन सभी को हम जो है उनको रिमूव करेंगे और इन ट्रॉलीज को भी जो है ट्रैक्टर्स के इंतजाम कर लिया हुआ है, तो इन ट्रॉलीज को भी हम यहाँ से रिमूव करके और ये दोनों साइड जो जीटी रोड की, इनको क्लियर कर देंगे और 1-2 घंटे।
सर, कितने लोगों को डिटेन इस टाइम किया है और किस तरह से अरेंजमेंट किए गए? जैसे आपने बताया कि ट्रैक्टर ट्रॉलीज को जो है यहाँ से हटाया जा रहा है।
डिटेन, देखो, डिटेन नहीं हमने किया, हमने तो 40-50 जो है किसान थे यहाँ पे, वो अपने आप वॉलंटरली यहाँ से हमारे साथ आए हैं। उनमें से कईयों ने हमें कहा है कि हम अपने घर जाना चाहते हैं, उनको घर भेज देंगे।
और जो कोई ऐसे हैं जो चाहते हैं भी हमारी गिरफ्तारी हो, उनको हम प्रोसीजर मुताबिक उनकी गिरफ्तारी डालेंगे। आगे जैसे जो भी कोर्ट होगी, जैसे भी होगा, जो उसकी बेल वगैरह होगी, that law will take its
कितने टाइम में ये पूरा फ्री मूवमेंट
ਖਾਲੀ ਕਰ ਦੋਗੇ ਜੀ? ਪੂਰਾ ਇਹ ਆਪਰੇਸ਼ਨ ਕਿੰਨੇ ਟਾਈਮ ਚੱਲੇਗਾ? ਖਾਲੀ ਕਿੰਨੇ ਟਾਈਮ ਚ ਹੋ ਜਾਏਗਾ?
ਦੇਖੋ ਜੀ, ਇਹਦੇ 'ਚ ਜ਼ਿਆਦਾ ਟਾਈਮ ਨਹੀਂ ਸੀ, ਸਾਡੇ ਕੋਲ ਸਾਰਾ ਇੰਤਜ਼ਾਮ ਅਸੀਂ ਕੀਤਾ ਹੋਇਆ। ਸੋ ਸਾਡਾ ਜਿਹੜਾ ਸਾਨੂੰ ਲੱਗਦਾ ਕਿ ਟੈਂਟੇਟਿਵਲੀ 2 ਕੁ ਘੰਟੇ 'ਚ ਅਸੀਂ ਇਹਨੂੰ ਖਾਲੀ ਕਰ ਪਾਵਾਂਗੇ ਔਰ ਜੋ ਬਾਕੀ ਦਾ ਕੁਝ ਮਲਬਾ ਮੁਲਬਾ ਹੋਊਗਾ, ਉਹਨੂੰ ਇੱਧਰ ਉੱਧਰ ਤੁਹਾਨੂੰ ਪਤਾ ਸ਼ਿਫਟ ਕਰਨ 'ਚ ਥੋੜਾ ਟਾਈਮ ਲੱਗਦਾ, ਬਟ ਇਹਨੂੰ ਅਸੀਂ ਕਲੀਅਰ ਕਰ ਦਾਂਗੇ 1-2 ਘੰਟਿਆਂ ਦੇ ਵਿੱਚ।
ਸਰ, ਟ੍ਰੈਫਿਕ ਫ੍ਰੀ ਮੂਵਮੈਂਟ कब तक स्टार्ट हो जाएगी?
That depends upon ਵੀ ਹਰਿਆਣਾ ਕਦੋਂ ਖੋਲਦਾ ਜੀ ਆਪਣਾ ਉਹ ਜਿਹੜੀ ਉਹਨਾਂ ਦੀ ਬੈਰੀਕੇਟਿੰਗ ਆ ਨਾ, ਜੇ ਅੱਜ ਰਿਮੂਵ ਕਰ ਦੇਣਗੇ, ਸੁਬਹ ਟ੍ਰੈਫਿਕ ਚੱਲ
ਸਰ, ਅੱਜ ਦਾ ਜਿਹੜਾ ਆਪਰੇਸ਼ਨ ਹੋਇਆ, ਲਾਅ ਐਂਡ ਆਰਡਰ ਨੂੰ ਖਾਸ ਤੌਰ ਤੇ ਦੇਖਦੇ ਹੋਏ ਪੁਲਿਸ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਆ ਉਹ ਕੀਤੇ ਗਏ? ਖਾਸ ਤੌਰ ਤੇ ਲਾਅ ਐਂਡ ਆਰਡਰ, ਕਿੰਨੀ ਪੁਲਿਸ?
ਦੇਖੋ, ਲਾਅ ਐਂਡ ਆਰਡਰ ਤੇ ਜਿਹੜਾ ਹੈਗਾ ਵਾ ਇੰਤਜ਼ਾਮ ਅਸੀਂ ਪੁਖਤਾ ਕੀਤੇ ਹੋਏ ਆ। ਸੋ ਲਾਅ ਐਂਡ ਆਰਡਰ ਜਿਹੜਾ ਹੈਗਾ ਵਾ, ਉਹ ਸਾਡੀ ਮੇਨ ਜ਼ਿੰਮੇਵਾਰੀ ਆ ਔਰ ਕੀਪਿੰਗ ਇਨ ਵਿਊ ਕਾਫੀ ਯੂਨਿਟਸ ਦੀ ਸਾਰੀ ਸਾਡੀ ਫੋਰਸ ਮੋਬਿਲਾਈਜ਼ ਔਰ ਸਾਰੇ ਸੀਨੀਅਰ ਅਫਸਰ ਐਂਡ ਆਲ ਗਜ਼ਟਿਡ ਅਫਸਰ ਸਾਰੇ ਬਾਹਰ ਫੀਲਡ 'ਚ ਨੇ, ਆਪਣੇ ਆਪਣੇ ਇਲਾਕੇ ਨੂੰ ਡੋਮੀਨੇਟ ਕਰ ਰਹੇ ਆ ਔਰ ਇਹਨੂੰ ਅਸੀਂ ਅੱਗੇ ਵੀ ਇਸੇ ਤਰ੍ਹਾਂ ਹੀ।
ਸਰ, ਇੱਥੇ ਕੋਈ ਫੋਰਸ ਵਗੈਰਾ ਵੀ ਲਗਾਈ ਜਾਏਗੀ ਕੁਝ ਦਿਨ ਵਾਸਤੇ?
ਜਿੱਥੇ ਰਿਕੁਆਇਰਡ ਹੋਊਗੀ ਲਾਵਾਂਗੇ। ਦੋਵੇਂ ਸਾਈਡਾਂ ਜਿਹੜੀਆਂ ਅਸੀਂ ਟੋਟਲ ਕਲੀਅਰ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਜਿਹੜਾ ਅੱਗੇ ਹਰਿਆਣੇ ਦਾ ਬਾਰਡਰ ਹੈਗਾ, ਉੱਥੇ ਉਸ ਬਾਰਡਰ ਤੇ ਜਿਹੜੀ ਬੈਰੀਕੇਟਿੰਗ ਆ, ਉਹ ਹਰਿਆਣਾ ਸਟੇਟ ਦੀ ਹੈਗੀ ਆ। ਸੋ ਉਹਦਾ ਡਿਸੀਜਨ ਬਾਅਦ ਚ ਲੈ ਕੇ ਤੇ ਜਿਹੜਾ ਇਹ ਨੈਸ਼ਨਲ ਹਾਈਵੇ ਆ, ਇਹਨੂੰ ਪਬਲਿਕ ਵਾਸਤੇ ਓਪਨ ਕੀਤਾ ਜਾਵੇ।
सर, शांतिपूर्वक तरीके से बहुत चल रहा है, किसी भी तरीके से कोई विरोध देखने को नहीं मिला। किसान जो है अपने आप जा रहे हैं। क्या बातचीत पहले
ਜਦੋਂ ਅਸੀਂ ਕੋਈ ਪਹਿਲ ਨਹੀਂ ਕੀਤੀ ਔਰ ਬੜਾ ਪ੍ਰੋਸੀਜਰ ਅਡਾਪਟ ਕਰਕੇ ਜੋ ਜਾਬਤੇ ਮੁਤਾਬਕ ਜੋ ਬੀਐਨਐਸਐਸ ਦੀਆਂ ਧਾਰਾਵਾਂ ਤਹਿਤ ਕਾਰਵਾਈ ਕਰਨੀ ਬਣਦੀ ਸੀਗੀ, ਉਸ ਤਹਿਤ ਹੀ ਅਸੀਂ ਸਾਰਾ ਜਿਹੜਾ ਹੈਗਾ ਉਹ ਕੀਤਾ। ਬੜੇ ਇਹਨਾਂ ਨੂੰ ਪਿਆਰ ਦੇ ਨਾਲ ਇਹਨਾਂ ਨੂੰ ਬਰੀਫ ਕੀਤਾ, ਇਹਨਾਂ ਨੂੰ ਦੱਸਿਆ ਕਿ ਹੁਣ ਜਿਹੜਾ ਹੈਗਾ ਸੈਂਟਰ ਨਾਲ ਤੁਹਾਡੀਆਂ ਮੀਟਿੰਗਸ ਚੱਲ ਹੀ ਰਹੀਆਂ। ਹੁਣ ਨੈਕਸਟ ਮੀਟਿੰਗ ਸ਼ਾਇਦ 4 ਦੀ ਹੈਗੀ। ਹੁਣ ਇਹ ਤੇ ਹੈ ਨਹੀਂ ਵੀ 4 ਤੱਕ ਫਿਰ ਬੰਦ ਰਹੂਗਾ। ਹੁਣ ਇਨਫ is enough, coffee time ਹੋ ਗਿਆ ਲੋਕਾਂ ਨੂੰ ਪਰੇਸ਼ਾਨ ਹੋਣ ਦਿਆਂ ਨੂੰ।
सर, कितने किसान थे यहाँ पर और उनका क्या डिटेन किया गया कितने किसानों को यहाँ शंभू बॉर्डर से?
ਡਿਟੇਨ ਅਪਰੋਕਸੀਮੇਟਲੀ 50 ਦੇ ਕਰੀਬ ਦੀ ਫਿਗਰ ਹੈਗੀ ਆ। ਬਾਕੀ ਉਹਨਾਂ ਦੇ ਵਿੱਚੋਂ ਵੀ ਕਈ ਕਿਸਾਨ ਕਹਿ ਰਹੇ ਸੀਗੇ ਵੀ ਸਾਨੂੰ ਤੁਸੀਂ ਘਰ ਭੇਜ ਦਿਓ। ਸੋ ਉਹਨਾਂ ਨੂੰ ਅੱਗੇ ਜਾ ਕੇ ਜਿਹੜੀਆਂ ਹੈਗੀਆਂ ਉਹਨਾਂ ਨੂੰ ਵਹੀਕਲਸ ਦਾ ਜਾਂ ਜੋ ਵੀ ਟਰਾਂਸਪੋਰਟੇਸ਼ਨ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਭੇਜ ਦਿੱਤਾ ਜਾਊ।
तो एक तरह से सहमति बन गई किसानों और सरकार के बीच में, इसलिए वो भी कोऑपरेट कर रहे हैं।
ਸਹਿਮਤੀ ਜੀ ਬੜੀ ਵਧੀਆ ਗੱਲ ਆ, ਦੀ ਗੁੱਡ ਸੈਂਸ ਪ੍ਰਵੇਲ। ਜੇ ਉਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ, we are very thankful to them.
Sir, अब कितना टाइम लगेगा अब इस हाईवे को चालू कराने में, ये पूरा खाली करने में?
कब तक चालू हो जाएगा सर?
नहीं, हाईवे जो खाली जो पंजाब वाली साइड है, उसको तो हम खाली आज ही करवाएंगे, 2-3 घंटे में वो खाली हो जाएगा।
ट्रैफिक
और ट्रैफिक जो है वो बैरिकेटिंग जो है हरियाणा के साइड पे भी है, तो एक बार वो रिमूव कर देते हैं अपनी बैरिकेटिंग, कल कर दें या आज कर दें, तो उसी वक्त ही जो है ना वो ट्रैफिक
क्या हरियाणा पुलिस के साथ कोई बैठक हुई है आपकी इस बारे में?
किसानों के व्हीकल वापस कर दिए?
देखो, हरियाणा पुलिस से तो एक बैठक नहीं, हमारी हमेशा ही होती रहती है और ये डिसीजन उस स्टेट का है, दूसरी स्टेट है, तो उन्होंने अपना डिसीजन लेना है और ले भी लिया होगा I think. तो जो भी उनका डिसीजन होगा, वो अपनी तरफ से जो भी डिसीजन होगा वैसी कार्रवाई कर लेंगे। हमारी तरफ से बिल्कुल क्लियर हो जाएगा।
ठीक है सर।